ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕਉ ਛਾੜ ਕੈ ਗਹਿਓ ਤੁਹਾਰ ਦੁਆਰ। ਬਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ ਕਿ ਆਪ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇ, ਕਿਉਂਕਿ ਮਹਾਰਾਜ ਫਰਮਾਉਂਦੇ ਨੇ, ਵਿਸਰੇ ਨਾਹੀ ਜਿਤ ਤੂੰ ਕਬਹੂ ਸੋ ਥਾਨ ਤੇਰਾ ਕੇਹਾ, ਆਠ ਪਹਿਰ ਜਿਤ ਤੁਧ ਧਿਆਈ ਨਿਰਮਲ ਹੋਵੇ ਦੇਹਾ। ਕਿ ਉਹ ਥਾਂ ਕਿਹੜਾ ਹੈ, ਉਹ ਧਰਤੀ ਕਿਹੜੀ ਹੈ ਜਿਸ ਨਾਲ ਸਾਡੀ ਦੇਹੀ ਨਿਰਮਲ ਹੋ ਜਾਵੇ ਤੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਵੀ ਵਿਸਰੇ ਨਾ। ਸੋ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਸਤਿਗੁਰਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਮੇਰੇ RAM ਹਉ ਸੋ ਥਾਨ ਭਾਲਣ ਆਇਆ, ਖੋਜਤ ਖੋਜਤ ਭਇਆ ਸਾਧ ਸੰਗ ਤਿਨ ਸਰਣਾਈ ਪਾਇਆ। ਖੋਜਦੇ ਖੋਜਦੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕੀਤੀਆਂ ਤੇ ਉੱਥੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਪਾਉਣਾ ਕੀਤਾ ਜਾਂ ਉਹਦੇ ਚਰਨਾਂ 'ਚ ਲੱਗਣਾ ਕੀਤਾ ਹੈ। ਸੋ ਇਸੇ ਤਰ੍ਹਾਂ ਹੀ ਕਿਉਂਕਿ ਸਤ ਸੰਗਤ ਦੀਆਂ ਘੜੀਆਂ ਇਹ ਸਤਿਗੁਰਾਂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦੀਆਂ ਨੇ। ਸੋ ਆਪ ਸਮੂਹ ਸੰਗਤਾਂ ਧੰਨਤਾ ਦੇ ਯੋਗ ਹੋ ਕੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਇਹ ਮਨੁੱਖਾ ਜਨਮ ਸਾਨੂੰ ਬੜੀ ਮੁਸ਼ਕਲਾਂ ਨਾਲ ਮਿਲਿਆ ਹੈ। ਸਤਿਗੁਰ ਫਰਮਾਉਂਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਆਪ ਸਮੂਹ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਤੇਰ੍ਹਵੀਂ ਅਸ਼ਟਪਦੀ ਤੋਂ ਤੇਰ੍ਹਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਤੱਕ ਆਪ ਸਮੂਹ ਸੰਗਤਾਂ ਨੇ ਕਥਾ ਵਿਚਾਰ ਸਰਵਣ ਕੀਤੀ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਛੇਵੀਂ ਪੌੜੀ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਨ ਹਾਰਾ। ਸਰਬ ਭੂਤ ਆਪ ਵਰਤਾਰਾ। ਸਤਿਗੁਰ ਜੀ ਫਰਮਾਉਂਦੇ ਹਨ ਕਿ ਸਾਰਿਆਂ ਭੂਤ, ਭੂਤ ਦਾ ਅਰਥ ਹੈ ਤੱਤਾਂ, ਸੰਸਕ੍ਰਿਤ ਵਿੱਚ ਤੱਤ ਨੂੰ ਭੂਤ ਕਹਿੰਦੇ ਹਨ। ਵੀ ਤੱਤ ਆ, ਵੀ ਸਰਬ ਭੂਤ ਆਪ ਵਰਤਾਰਾ, ਸਾਰਿਆਂ ਤੱਤਾਂ ਦੇ ਵਿੱਚੋਂ ਤੇ ਰੂਪਾਂ ਵਿੱਚ ਆਪ ਹੀ ਵਰਤ ਰਿਹਾ ਹੈ। ਸਾਰੇ ਭੂਤ ਪ੍ਰਾਣੀਆਂ ਵਿੱਚ ਵੀ ਆਪ ਹੀ ਵਰਤ ਰਿਹਾ ਹੈ। ਸਰਬ ਨੈਣ ਆਪ ਪੇਖਨ ਹਾਰਾ। ਸਤਿਗੁਰ ਜੀ ਫਰਮਾਉਂਦੇ ਹਨ ਵੀ ਹਉਮੈ ਨੂੰ ਛੱਡ ਕੇ ਇਸ ਤਰ੍ਹਾਂ ਦ੍ਰਿਸ਼ਟੀ ਕਰੋ ਕਿ ਹਰੀ ਅਕਾਲ ਪੁਰਖ ਸਾਰਿਆਂ ਨੈਣ ਭਾਵ ਕਿ ਅੱਖਾਂ ਵਿੱਚ ਆਪ ਹੀ ਪੇਖਣਹਾਰਾ ਵੇਖਣ ਵਾਲਾ ਹੈ। ਸਾਰਿਆਂ ਦ੍ਰਿਸ਼ਟ ਰੂਪ ਆਪ ਪਰਮੇਸ਼ਰ ਹੀ ਹੈ। ਸੋ ਸਤਿਗੁਰ ਜੇ ਸਾਡੇ ਉੱਤੇ ਨਜ਼ਰੇ ਰਹਿਮਤ ਪਾ ਦੇਣ, ਉਹਨਾਂ ਦੇ ਸਾਡੇ ਸਤਿਗੁਰ ਜੀ ਚੰਗੇ ਮਾੜੇ ਕਰਮਾਂ ਨੂੰ ਤਾਂ ਦੇਖਦੇ ਹਨ। ਸਤਿਗੁਰਾਂ ਅੱਗੇ ਇਹੀ ਅਰਜ਼ੋਈ ਕਰੀਏ ਕਿ ਮਹਾਰਾਜ ਸਾਨੂੰ ਆਪਣਾ ਨਾਮ ਬਖਸ਼ਿਸ਼ ਕਰੋ, ਆਪਣੀ ਰਹਿਤ ਮਰਿਆਦਾ ਬਖਸ਼ਿਸ਼ ਕਰੋ, ਤੁਹਾਡੀ ਬਾਣੀ ਦੇ ਦੱਸੇ ਹੋਏ ਰਸਤੇ ਚੱਲ ਸਕੀਏ। ਇਹ ਅਰਦਾਸ ਦੇ ਵਿੱਚ ਹੀ ਇੰਨੀ ਤਾਕਤ ਹੈ। ਤਾਂ ਤੱਕ ਵੀ ਇਹ ਬੜਾ ਸੋਹਣਾ ਲਿਖਦਾ, ਖੁਦਾ ਮਨਜ਼ੂਰ ਕਰਤਾ ਹੈ ਦੁਆ ਅਗਰ ਦਿਲ ਸੇ ਹੋਤੀ ਹੈ, ਮੁਸ਼ਕਲ ਤੋਂ ਜੇ ਹੈ ਬੜੀ ਮੁਸ਼ਕਲ ਸੇ ਹੋਤੀ ਹੈ। ਜੇ ਦੁਆ ਕੀਤੀ ਜਾਵੇ ਨਾ ਦਿਲੋਂ ਪਰਮੇਸ਼ਰ ਅਕਾਲ ਪੁਰਖ ਨਾਲ, ਤੇ ਸਾਰੀਆਂ ਅਰਦਾਸਾਂ ਪੂਰਨ ਹੁੰਦੀਆਂ ਨੇ। ਸੋ ਮਹਾਰਾਜ ਨੇ ਸਾਨੂੰ ਦੱਸਿਆ ਵੀ ਵੀ ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨਾ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋ ਸੇ ਆਗਿਆਕਾਰੀ। ਤੁਮਰੀ ਗਾਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਸੋ ਇਸ ਦਾ ਇਸ ਦਾ ਵੀ ਜਾਪ ਕਰੀ ਜਾਈਏ ਤੇ ਇਹ ਅਰਦਾਸ ਹੈ। ਇਹ ਸਾਰੀ ਅਗਲੀ ਅਸ਼ਟਪਦੀ ਆਪ ਜੀ ਨੇ ਸਰਵਣ ਕੀਤੀ ਆ, ਸਾਰੀ ਅਰਦਾਸ ਰੂਪ ਹੀ ਇਹ ਕਥਾ ਹੈ, ਵਿਚਾਰ ਹੈ, ਇਹ ਵੀ ਆਪ ਸਮੂਹ ਸੰਗਤਾਂ ਨੇ ਸਰਵਣ ਕਰਨੀ ਹੈ। ਸੋ ਇੱਥੇ ਸਤਿਗੁਰ ਕਹਿੰਦੇ ਹਨ, ਸਰਬ ਨੈਣ ਆਪ ਪੇਖਣ ਹਾਰ। ਨੈਣਾਂ ਨਾਲ ਅੱਖਾਂ ਨਾਲ ਪਰਮੇਸ਼ਰ ਅਕਾਲ ਪੁਰਖ ਸਭ ਨੂੰ ਵੇਖ ਰਿਹਾ ਹੈ, ਦ੍ਰਿਸ਼ਟ ਰੂਪ ਆਪ ਪਰਮੇਸ਼ਰ ਹੀ ਹੈ। ਸਗਲ ਸਮਗਰੀ ਜਾ ਕਾ ਤਨਾ, ਸਾਰੀ ਸ੍ਰਿਸ਼ਟੀ ਵਸਤੂਆਂ ਪਰਮੇਸ਼ਰ ਦਾ ਹੀ ਵਿਰਾਟ ਰੂਪ ਸਰੀਰਕ ਤਨ ਪੁੱਤਰ, ਤਨਾ ਵੀ ਪੁੱਤਰ ਰੂਪ ਸਾਰਾ ਤਾਣਿਆ ਹੋਇਆ ਹੈ।
ਆਪਨ ਜਸ ਆਪ ਹੀ ਸੁਨਾ, ਉਹ ਆਪਣੇ ਜਸ ਕੀਰਤੀ ਨੂੰ ਆਪ ਹੀ ਸਰੋਤਾ ਅੱਗੇ ਸੁਣਨ ਵਾਲਾ ਹੈ। ਆਵਨ ਜਾਨ, ਤਾਂ ਤਾਂ ਮਹਾਰਾਜ ਨੇ ਕਹਿਣਾ ਆਪਨ ਜਸ ਆਪ ਹੀ ਸੁਣਾ, ਇਹ ਆਪਣੇ ਜਸ ਨੂੰ ਕੀਰਤੀ ਆਪ ਹੀ ਸਰੋਤਾ ਹੋ ਕੇ ਸੁਣਨ ਵਾਲਾ। ਭਾਵ ਕਿ ਮਹਾਰਾਜ ਆਪਾਂ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਤਾਂ ਤੇ ਕਹਿੰਦੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ, ਕਿਉਂਕਿ ਸਤ ਸੰਗਤ ਦੀਆਂ ਵਿੱਚ ਸਤ ਸੰਗਤ ਵਿੱਚ ਹੀ ਪਰਮੇਸ਼ਰ ਅਕਾਲ ਪੁਰਖ ਆਪ ਹਾਜ਼ਰ ਨਾਜ਼ਰ ਹੁੰਦੇ ਹਨ। ਸਗਲ ਸਮਗਰੀ ਜਾ ਕਾ ਤਨਾ, ਆਪਣਾ ਜਸ ਆਪ ਹੀ ਸੁਣਾਏ, ਆਪ ਹੀ ਸਰੋਤਾ ਬਣ ਕੇ ਸੁਣਨ ਵਾਲਾ ਹੈ। ਆਵਨ ਜਾਣ ਇਕ ਖੇਲ ਬਣਾਇਆ, ਇਹ ਸੰਸਾਰ ਦੇ ਵਿੱਚ ਆਉਣਾ ਜਾਣਾ, ਜੰਮਣਾ ਜੰਮਣਾ ਮਰਨਾ ਦਾ ਉਸ ਪਰਮੇਸ਼ਰ ਨੇ ਖੇਲ ਤਮਾਸ਼ਾ ਬਣਾਇਆ ਹੋਇਆ ਹੈ। ਤੇ ਸਤਿਗੁਰੂ ਜੀ ਪਰਮੇਸ਼ਰ ਆਪ ਆਉਂਦਾ ਜਾਂਦਾ ਹੋਵੇਗਾ? ਇਹ ਪ੍ਰਸ਼ਨ ਆ ਕਿ ਆਗਿਆਕਾਰੀ ਕੀਨੀ ਮਾਇਆ। ਹੇ ਸਤਿਗੁਰੂ ਜੀ, ਪਰਮੇਸ਼ਰ ਆਪ ਵੀ ਆਉਂਦਾ ਹੋਵੇਗਾ? ਪਰਮੇਸ਼ਰ ਆਪ ਨਹੀਂ ਆਉਂਦਾ ਜਾਂਦਾ, ਜਿਹੜੀ ਮਾਇਆ ਆਗਿਆਕਾਰੀ ਕੀਨੀ ਕੀਤੀ ਹੈ ਉਸ ਦੁਆਰਾ ਹੀ ਇਹ ਖੇਲ ਬਣਾਇਆ ਹੈ। ਮਾਇਆ ਉਸ ਦੀ ਰਚਨਾ ਹੈ ਤੇ ਉਹ ਆਪ ਪਰਮੇਸ਼ਰ ਸੁਤੰਤਰ ਹੈ। ਸਭ ਕੇ ਮੱਧ ਅਲਿਪਤ ਰਹੈ, ਸਾਰਿਆਂ ਦੇ ਮੱਧ ਵਿੱਚ ਰਹਿੰਦਾ ਹੋਇਆ ਵੀ ਸਾਰਿਆਂ ਤੋਂ ਲਿਪਤ ਨਿਰਲੇਪ ਹੈ, ਸਾਰਿਆਂ ਦੇ ਹਿਰਦਿਆਂ ਵਿੱਚ ਰਹਿੰਦਾ ਸਦਾ ਲਿਪਤ ਅਸੰਗ ਰਹਿੰਦਾ ਹੈ। ਜੈਸਾ ਵੀ ਪਾਪ ਪੁੰਨ ਕਾ ਇਸ ਲੇਪ ਨ ਲਾਗੇ, ਜੋ ਕਿਛ ਕਹਿਣਾ ਸੋ ਆਪੇ ਕਹੈ। ਜਿਹੜਾ ਕਿਛ ਕੁਝ ਵੀ ਕਿਸੇ ਨੂੰ ਕਹਿਣਾ ਹੁੰਦਾ ਆ ਉਹ ਆਪ ਹੀ ਕਹਿੰਦਾ ਹੈ। ਆਗਿਆ ਆਵੇ ਆਗਿਆ ਜਾਏ, ਪ੍ਰਮਾਤਮਾ ਦੀ ਆਗਿਆ ਦਾ ਭਾਵ ਰਜ਼ਾ ਕਰਕੇ ਹੀ ਸੰਸਾਰ ਵਿੱਚ ਜੀਵ ਜਨਮ ਧਾਰ ਕੇ ਆਉਂਦਾ ਹੈ, ਪਰਮੇਸ਼ਰ ਦੀ ਰਜ਼ਾ ਆ। ਸੰਸਾਰ ਵਿੱਚ ਜੀਵ ਜਨਮ ਧਾਰ ਕੇ ਆਉਂਦਾ ਹੈ ਤੇ ਉਹਦੀ ਰਜ਼ਾ ਕਰਕੇ ਸੰਸਾਰ ਤੋਂ ਕੂਚ ਕਰਕੇ ਚਲਿਆ ਜਾਂਦਾ ਹੈ। ਨਾਨਕ ਜਾ ਭਾਵੈ ਤਾ ਲਏ ਸਮਾਏ। ਸਤਿਗੁਰ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਪਰਮੇਸ਼ਰ ਨੂੰ ਭਾਵੇ ਭਾ ਜਾਂਦਾ ਹੈ ਕਿ ਤਦ ਜੀਵਾਂ ਨੂੰ ਗੁਰਾਂ ਦੁਆਰਾ ਬਖਸ਼ਿਸ਼ ਕਰਕੇ ਆਪਣੇ ਵਿੱਚ ਸਮਾ ਭਾਵ ਕੀ ਅਭੇਦ ਕਰ ਲੈਂਦੇ ਹਨ। ਸੋ ਆਪ ਸਮੂਹ ਸੰਗਤਾਂ ਨੇ ਇਹ ਵੀ ਅਸ਼ਟਪਦੀ ਛੇਵੀਂ ਪੌੜੀ ਵੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।